ਪਰਮੇਸ਼ਰ ਦਾ ਅਸੀਂ ਧੰਨਵਾਦ ਕਰਦੇ ਜਿਸ ਪਰਮੇਸ਼ਰ ਨੇ ਸਾਨੂੰ ਜ਼ਿੰਦਾ ਰੱਖਿਆ ਔਰ ਅੱਜ ਇੱਕ ਵਾਰ ਫਿਰ ਤੋਂ ਆਪਣੀ ਹਜ਼ੂਰੀ ਵਿੱਚ ਸਾਨੂੰ ਲੈ ਕੇ ਆਇਆ। ਪਿਆਰਿਓ, ਅਸੀਂ ਪਰਮੇਸ਼ਰ ਦਾ ਵਚਨ ਸਿੱਖ ਰਹੇ ਹਾਂ, 45 ਜਬੂਰ ਦਾ 13 ਤੇ 14 ਵਚਨ। ਆਓ ਅਸੀਂ ਇੱਕ ਵਾਰ ਫਿਰ ਤੋਂ ਪੜ੍ਹੀਏ 45 ਜਬੂਰ ਉਸ ਦਾ 13 ਤੇ 14 ਵਚਨ। भजन संहिता 45 का 13 और 14 वचन।
ਰਾਜਕੁਮਾਰੀ ਅੰਦਰ ਸਰੋਸਰ ਤੇਜਵੰਤ ਹੈ, ਉਸ ਦਾ ਲਿਬਾਸ ਸੁਨਹਿਰੀ ਕਸੀਦੇ ਦਾ ਹੈ। ਬੂਟੇ ਕੱਢੇ ਹੋਏ ਪਹਿਰਾਵੇ ਪਹਿਨੀ ਉਹ ਪਾਤਸ਼ਾਹ ਕੋਲ ਪਹੁੰਚਾਈ ਜਾਵੇਗੀ। ਉਹਦੀਆਂ ਕੁਆਰੀਆਂ ਸਹੇਲੀਆਂ ਉਹਦੇ ਪਿੱਛੇ ਪਿੱਛੇ ਤੇਰੇ ਕੋਲ ਲਿਆਈਆਂ ਜਾਣਗੀਆਂ।
जी, हिंदी।
राजकुमारी महल में अति शोभायमान है, उसके वस्त्र में सुनहरे बूटे कढ़े हुए हैं। वह बूटेदार वस्त्र पहने हुए राजा के पास पहुंचाई जाएगी। जो कुमारियां उसकी सहेलियां हैं, वह उसके पीछे पीछे चलती हुई तेरे पास पहुंचाई जाएगी।
ਧਿਆਨ ਦੇ ਕੇ ਸੁਣੀਏ ਇਧਰ ਪਰਮੇਸ਼ਰ ਦਾ ਵਚਨ। ਇਧਰ ਲਿਖਿਆ ਆ ਕਿ ਰਾਜਕੁਮਾਰੀ ਸਰੋਸਰ ਤੇਜਵੰਤ ਹੈ ਔਰ ਉਸ ਦਾ ਲਿਬਾਸ ਸੁਨਹਿਰੀ ਕਸੀਦੇ ਦਾ ਹੈ। ਅਲੱਗ-ਅਲੱਗ ਭਾਸ਼ਾਵਾਂ ਦੇ ਜਦੋਂ ਵਿੱਚ ਅਸੀਂ ਦੇਖਦੇ ਆ ਤਾਂ ਅਲੱਗ-ਅਲੱਗ ਸ਼ਬਦ ਆਏ ਆ। तो हिंदी में एक बार फिर से पढ़े 45 का, भजन संहिता 45 का 13 पढ़े।
राजकुमारी महल में अति शोभायमान है,
अति शोभायमान है,
उसके वस्त्र में सुनहरे बूटे कढ़े हुए हैं। वह बूटेदार वस्त्र पहने हुए राजा के पास पहुंचाई जाएगी।
ਜੀ ਹਾਂ।
जो
ਤੋ ਇਧਰ ਅਲੱਗ-ਅਲੱਗ ਸ਼ਬਦਾਂ ਦੇ ਦੁਆਰਾ ਸਾਨੂੰ ਇਹ ਪਤਾ ਲੱਗਦਾ ਆ ਕਿ ਉਧਰ ਲਿਖਿਆ ਆ ਉਹਦਾ ਜਿਹੜਾ ਲਿਬਾਸ ਆ ਉਹ ਸੁਨਹਿਰੀ ਆ, ਯਾਨੀ ਉਹਦੇ ਤੇ ਸੋਨੇ ਦੇ ਨਾਲ ਉਹ ਕੱਢਿਆ ਹੋਇਆ ਹੈ, ਸੋਨੇ ਦੇ ਨਾਲ ਉਹ ਬਣਾਇਆ ਗਿਆ ਹੈ, ਕਿਉਂਕਿ ਰਾਜਕੁਮਾਰੀ ਆ। ਸਾਡੇ ਲਈ ਤੇ ਸੋਨਾ ਜਿਹੜਾ ਨਾ ਉਹ ਤੋਲਿਆਂ 'ਚ ਮਿਲਦਾ ਹੈ, ਲੇਕਿਨ ਰਾਜਿਆਂ ਕੋਲ ਕੁਆਂਟਲਾਂ ਦੇ ਨਾਲ। ਤੋ ਸਾਡੇ ਲਈ ਇੱਕ ਤੋਲਾ ਖਰੀਦਣਾ ਤੋਂ ਅੱਜ 80-90 ਹਜ਼ਾਰ ਰੁਪਇਆ ਤੁਹਾਨੂੰ ਇਸਤੇਮਾਲ ਕਰਨਾ ਪੈਂਦਾ। ਲੇਕਿਨ ਅਗਰ ਤੁਸੀਂ ਅੰਬਾਨੀ ਦੀ ਗੱਲ ਕਰੋ ਤਾਂ ਉਹਨੂੰ ਤੋਲਾ ਲੈਣ ਦੀ ਲੋੜ ਹੈ? ਹਾਂਜੀ, ਜਰਾ ਸੋਚ ਕੇ ਦੇਖੋ, ਰਾਜਕੁਮਾਰੀ ਆ, ਉਹਦਾ ਵਸਤਰ ਕਾਹਦਾ ਹੈ? ਸੋਨੇ ਨਾਲ ਮੜਿਆ ਹੋਇਆ ਹੈ।
ਔਰ ਉਹਦਾ ਅਗਲਾ ਸ਼ਬਦ ਆ ਬੂਟੇ ਕੱਢੇ ਗਏ ਆ। ਮੈਂ ਲਿਖਿਆ ਸੰਸਕ੍ਰਿਤ ਦੇ ਵਿੱਚ ਉਹਦਾ ਸ਼ਬਦ ਮਿਲਿਆ ਹੈ, ਸੰਸਕ੍ਰਿਤ ਸ਼ਬਦ ਤੋਂ ਲਿਖਿਆ ਹੈ ਕਿ ਸਰੋਸਰ ਤੇਜਵੰਤ ਆ, ਯਾਨੀ ਉਹਦੀ ਚਮਕ ਇੰਨੀ ਆ। ਉਸ ਅਰਥ ਦੇ ਵਿੱਚ ਦੱਸਿਆ ਕਿ ਬਾਹਰ ਅਗਰ ਤੁਸੀਂ ਇੱਕ ਦੁਲਹਨ ਨੂੰ ਜੋ ਗਹਿਣੇ ਆਪਾਂ ਪਵਾਉਣੇ ਆ, ਜੋ ਸਜਾਉਣੇ ਆ, ਉਦੋਂ ਵੀ ਜ਼ਿਆਦੀ ਚਮਕ ਆ ਉਹਦੇ ਤੇਜ ਦੀ। ਜੋ ਉਹਦਾ ਤੇਜ ਆ ਉਸ ਰਾਜਕੁਮਾਰੀ ਦਾ, ਉਸਦੇ ਤੇਜ ਦੀ ਕੋਈ ਤੁਲਨਾ ਹੀ ਨਹੀਂ ਹੈ। ਔਰ ਪਤਾ ਹੈ ਰਾਜਕੁਮਾਰੀ ਕੌਣ ਹੈ? ਪ੍ਰਭੂ ਯੀਸ਼ੂ ਮਸੀਹ ਦੀ ਕਲੀਸਿਯਾ। ਦੁਨੀਆ ਦਾ ਸਾਰਾ ਸੋਨਾ ਇਕੱਠਾ ਵੀ ਕੀਤਾ ਜਾਏ, ਉਸ ਸੋਨੇ ਨਾਲੋਂ ਵੀ ਜ਼ਿਆਦੀ ਚਮਕ ਕਿਹਦੀ ਹੈ? ਪ੍ਰਭੂ ਯੀਸ਼ੂ ਮਸੀਹ ਦੀ ਕਲੀਸਿਯਾ ਦੀ। ਨਵੀਂ ਧਰਤੀ ਨਵਾਂ ਆਕਾਸ਼ ਜਦੋਂ ਹੋਵੇਗਾ ਨਾ, ਤੇ ਉਸ ਵਕਤ ਕਿਸੇ ਲਾਈਟ ਦੀ ਜ਼ਰੂਰਤ ਨਹੀਂ ਹੋਵੇਗੀ। ਪ੍ਰਭੂ ਯੀਸ਼ੂ ਮਸੀਹ ਔਰ ਉਹਦੀ ਕਲੀਸਿਯਾ, ਜਿਹਨੂੰ ਨਵਾਂ ਯਰੂਸ਼ਲਮ ਆਪਾਂ ਕਹਿੰਦੇ ਆ, ਉਹਦਾ ਤੇਜ ਹੀ, ਉਹਦੀ ਰੋਸ਼ਨੀ ਇੰਨੀ ਹੋਵੇਗੀ, ਲਿਖਿਆ ਕਿ ਉਹਦੀ ਰੋਸ਼ਨੀ ਦੇ ਦੁਆਰਾ ਕੌਮਾਂ ਤੁਰਨਗੀਆਂ, ਇੰਨਾ ਤੇਜ ਹੋਵੇਗਾ। ਇਸਰਾਈਲੀ ਲੋਕ ਕਿੰਨੇ ਸੀ ਜਦੋਂ ਮਿਸਰ ਚੋਂ ਨਿਕਲੇ? ਲਗਭਗ 32 ਲੱਖ ਲੋਕ। ਔਰ ਉਹਨਾਂ ਦੇ ਪਰਮੇਸ਼ਰ ਅੱਗੇ ਅੱਗੇ ਰਾਤ ਨੂੰ ਕੀ ਕਰਦਾ ਹੈ? ਅੱਗ ਦਾ ਖੰਭਾ ਬਣ ਕੇ। ਦੇਖੋ 32 ਲੱਖ ਲੋਕਾਂ ਨੂੰ ਰੋਸ਼ਨੀ ਕਿਸ ਤਰ੍ਹਾਂ ਮਿਲ ਰਹੀ ਹੈ? ਇੱਕ ਅੱਗ ਦੇ ਖੰਭੇ ਦੇ ਦੁਆਰਾ। ਚੰਦਰਮਾ ਦੇਖੋ, ਕਰੋੜਾਂ ਕਰੋੜਾਂ ਲੋਕਾਂ ਨੂੰ ਚੰਦਰਮਾ ਦੀ ਰੋਸ਼ਨੀ ਕੀ ਕਰਦੀ ਹੈ? ਚਲਾਉਂਦੀ ਹੈ ਨਾ। ਜਰਾ ਸੋਚ ਕੇ ਦੇਖਿਓ, ਇਸ ਤੋਂ ਵੀ ਵੱਧ ਕੇ ਸੂਰਜ ਚੰਦਰਮਾ ਤਾਰਿਆਂ ਤੋਂ ਵੀ ਵੱਧ ਕੇ ਤੇਜ ਪ੍ਰਭੂ ਯੀਸ਼ੂ ਮਸੀਹ ਦੀ ਕਲੀਸਿਯਾ ਦਾ ਹੋਵੇਗਾ। ਤੋ ਇਸ ਧਰਤੀ ਤੇ ਜਦੋਂ ਅਸੀਂ ਰਹਿ ਰਹੇ ਹਾਂ ਤਾਂ ਉਹਦਾ ਵੀ ਆਤਮਿਕ ਅਰਥ ਸੁਣੀਏ ਕਿ ਸੁਨਹਿਰਾ ਜਾਂ ਸੋਨੇ ਦਾ ਵਸਤਰ। ਇਸ ਧਰਤੀ ਤੇ ਰਹਿੰਦੇ ਸਮੇਂ ਜਿੰਨੇ ਵੀ ਲੋਕ ਆ ਜੋ ਯੀਸ਼ੂ ਮਸੀਹ ਤੇ ਵਿਸ਼ਵਾਸ ਕਰਦੇ ਆ, ਜਿਨ੍ਹਾਂ ਨੇ ਯੀਸ਼ੂ ਮਸੀਹ ਨੂੰ ਮੁਕਤੀ ਦਾਤਾ ਕਰਕੇ ਕਬੂਲ ਕੀਤਾ ਹੈ, ਉਹਨਾਂ ਲੋਕਾਂ ਦੇ ਅੰਦਰ ਅਗਰ ਵਿਸ਼ਵਾਸ ਨਹੀਂ ਤੇ ਤੁਹਾਡਾ ਜਿਹੜਾ ਲਿਬਾਸ ਆ ਉਹ ਸੁਨਹਿਰੀ ਜਾਂ ਸੋਨੇ ਰੰਗਾ ਨਹੀਂ।
ਕਿਉਂਕਿ ਸੋਨੇ ਦੇ ਨਾਲ ਵਿਸ਼ਵਾਸ ਦੀ ਤੁਲਨਾ ਕੀਤੀ ਗਈ ਹੈ ਕਿ ਵਿਸ਼ਵਾਸ ਉਦੋਂ ਵੀ ਵੱਧ ਕੇ ਕੀਮਤੀ ਏ। ਤੇ ਉਹ ਵਸਤਰ ਹੀ ਕਿਹੜਾ ਸੋਨੇ ਦਾ ਜਿਹੜਾ ਚਮਕੇ ਨਾ, ਤੇ ਉਹ ਵਿਸ਼ਵਾਸੀ ਕਿਹੜਾ ਜਿਹਦੇ ਅੰਦਰ ਵਿਸ਼ਵਾਸ ਹੀ ਨਾ ਹੋਵੇ। ਸੋ ਆਈਏ ਪਰਮੇਸ਼ਰ ਦੇ ਵਚਨ ਚੋਂ ਪੜ੍ਹ ਲੈਂਦੇ ਹਾਂ। ਪਹਿਲਾ ਪਤਰਸ ਉਸ ਦਾ 1 ਅਧਿਆਇ 7 ਵਚਨ ਪੜ੍ਹੀਏ ਕਿ ਯਿਸੂ ਮਸੀਹ ਦੀ ਕਲੀਸਿਯਾ ਦਾ ਜੋ ਵਿਸ਼ਵਾਸ ਏ ਉਹ ਸੋਨੇ ਤੋਂ ਵੀ ਕਿਤੇ ਵੱਧ ਕੇ ਕੀਮਤੀ ਆ, ਕਿਤੇ ਵੱਧ ਕੇ ਤੇਜਵੰਤ ਆ। ਜੀ।
और ये इसलिए है कि तुम्हारा परखा हुआ विश्वास, जो आग से ताए हुए नाशवान सोने से भी कहीं अधिक बहुमूल्य है, यीशु मसीह के प्रकट होने पर प्रशंसा और महिमा और आदर का कारण ठहरे।
ਜੀ।
ਤਾਂ ਜੋ ਤੁਹਾਡੀ ਪਰਖੀ ਹੋਈ ਨਿਹਚਾ,
ਤੁਹਾਡੀ ਪਰਖੀ ਹੋਈ ਨਿਹਚਾ,
ਜਿਹੜੀ ਨਾਸ਼ ਹੋਣ ਵਾਲੇ ਸੋਨੇ ਨਾਲੋਂ, ਭਾਵੇਂ ਉਹ ਅੱਗ ਵਿੱਚ ਤਾਇਆ ਵੀ ਜਾਵੇ, ਅਤਿ ਭਾਰੇ ਮੁੱਲ ਦੀ ਹੈ।
ਜੀ, ਤੋ ਤੁਹਾਡਾ ਪਰਖਿਆ ਹੋਇਆ ਵਿਸ਼ਵਾਸ ਜਿਹੜਾ ਆ ਉਹ ਸੋਨੇ ਨਾਲੋਂ ਵੀ, ਭਾਵੇਂ ਉਹ ਅੱਗ ਵਿੱਚ ਵੀ ਤਾਇਆ ਜਾਵੇ ਤਾਂ ਵੀ ਇਹ ਉਸ ਤੋਂ ਵੀ ਬਹੁਤ ਕੀਮਤੀ ਏ ਜੋ ਤੁਹਾਡੇ ਕੋਲ ਵਿਸ਼ਵਾਸ ਏ। ਨਾਸ਼ਵਾਨ ਸੋਨੇ ਨਾਲੋਂ ਵੀ ਲਿਖਿਆ ਹੈ। ਤੇ ਅੱਜ ਸੋਨੇ ਦੀਆਂ ਖਦਾਨਾਂ ਆ। ਤੁਸੀਂ ਅਗਰ ਦੁਨੀਆ ਦਾ ਜਿੱਥੇ ਸੋਨਾ ਰੱਖਿਆ ਜਾਂਦਾ ਆ, ਅਗਰ ਉਸ ਜਗ੍ਹਾ ਨੂੰ ਤੁਸੀਂ ਦੇਖ ਲਓ ਤੇ ਪਤਾ ਨਹੀਂ ਤੁਸੀਂ ਦੇਖ ਕੇ ਜਿੰਦਾ ਵੀ ਰਹਿ ਪਾਓ ਕਿ ਨਹੀਂ, ਕਿ ਸੋਨਾ ਇਸ ਤਰ੍ਹਾਂ ਰੱਖਿਆ ਆ ਜਿਸ ਤਰ੍ਹਾਂ ਪਹਾੜ ਲੱਗੇ ਹੋਣ। ਦੁਨੀਆ ਦੇ ਦੇਸ਼ਾਂ ਦਾ ਜਿੱਥੇ ਸੋਨਾ ਇਕੱਠਾ ਕਰਕੇ ਰੱਖਿਆ ਜਾਂਦਾ, ਉਹ ਜਿਸ ਤਰ੍ਹਾਂ ਭੱਠੇ ਤੇ ਇੱਟਾਂ ਨਹੀਂ ਲੱਗੀਆਂ, ਇਸ ਤਰ੍ਹਾਂ ਸੋਨਾ ਇਕੱਠਾ ਕਰਕੇ ਰੱਖਿਆ ਜਾਂਦਾ। ਲੇਕਿਨ ਇਹਦੇ ਬਾਰੇ ਸ਼ਬਦ ਕੀ ਆਇਆ? ਨਾਸ਼ਵਾਨ ਸੋਨੇ ਨਾਲੋਂ ਵੀ। ਇਹਦਾ ਅਰਥ ਸਮਝ ਰਹੇ ਹੋ ਕਿ ਜਦੋਂ ਧਰਤੀ ਨਸ਼ਟ ਹੋ ਜਾਵੇਗੀ ਨਾ, ਤੇ ਸੋਨਾ ਵੀ ਸਾਰਾ ਕੀ ਹੋ ਜਾਏਗਾ? ਨਸ਼ਟ ਹੋ ਜਾਏਗਾ। ਪਹਿਲਾਂ ਵੀ ਮਿੱਟੀ ਚੋਂ ਨਿਕਲਣ ਡਿਆ ਤੇ ਬਾਅਦ ਚ ਵੀ ਕਿੱਧਰ ਮਿਲ ਜਾਏਗਾ? ਮਿੱਟੀ 'ਚ ਹੀ ਮਿਲ ਜਾਏਗਾ। ਨੂਹ ਦੇ ਸਮੇਂ ਕੀ ਹੋਇਆ ਸੀ? ਹਾਂਜੀ, ਨੂਹ ਦੇ ਸਮੇਂ ਜਲ ਪ੍ਰਲੋ ਆਈ ਸੀ, ਪਾਣੀ ਪਹਾੜਾਂ ਤੱਕ ਚਲੇ ਗਿਆ ਸੀ, ਸਭ ਕੁਝ ਕੀ ਹੋਇਆ? ਤੋ ਅੱਜ ਪਹਾੜ ਖੋਦ ਖੋਦ ਕੇ ਕੋਲਾ ਵੀ ਥੱਲਿਓਂ ਕੱਢ ਰਹੇ ਆ, ਚਾਂਦੀ ਵੀ ਮਿਲ ਰਹੀ ਆ, ਸੋਨਾ ਵੀ ਮਿਲ ਰਿਹਾ ਆ, ਅਨਮੋਲ ਮੋਤੀ ਵੀ ਮਿਲ ਰਹੇ ਆ। ਮਿਲ ਕਿੱਧਰੋਂ ਰਹੇ ਆ? ਇਸੇ ਧਰਤੀ ਤੋਂ ਹੀ ਨਾ।
ਤੋ ਨਾਸ਼ਵਾਨ ਸੋਨੇ ਨਾਲੋਂ ਵੀ ਕੀਮਤੀ ਜੇ ਇੱਕ ਵਿਸ਼ਵਾਸੀ ਦਾ ਵਿਸ਼ਵਾਸ। ਬਹੁਤ ਸਾਰੇ ਲੋਕ ਆ ਜੋ ਪ੍ਰਭੂ ਯੀਸ਼ੂ ਮਸੀਹ ਲਈ ਕਸ਼ਟ ਸਹਿੰਦੇ ਆ, ਨਿੰਦਿਆ ਸਹਿੰਦੇ ਆ, ਬਦਨਾਮੀ ਸਹਿੰਦੇ ਆ, ਤਾਨੇ ਮਿਹਣੇ ਸੁਣਦੇ ਆ, ਬਿਮਾਰੀ ਸਹਿੰਦੇ ਆ, ਤੰਗੀ ਸਹਿ ਰਹੇ ਆ, ਫਿਰ ਵੀ ਵਿਸ਼ਵਾਸ ਤੇ ਖੜੇ ਆ। ਕਈ ਤਾਂ ਬਿਮਾਰੀ ਦੇ ਨਾਲ ਸੁੱਕ ਸੁੱਕ ਕੇ ਪਤਲੇ ਜਿਹੇ ਹੋ ਗਏ, ਤੀਲੇ ਵਰਗੇ, ਔਰ ਦੁਨੀਆ ਮੁਸਕਰਾਉਂਦੀ ਆ, ਯੀਸ਼ੂ ਮਸੀਹ ਨੂੰ ਮੰਨਦੇ। ਲੇਕਿਨ ਅੱਛੀ ਤਰ੍ਹਾਂ ਸੁਣ ਲਓ, ਸਰੀਰ ਕਮਜ਼ੋਰ ਹੋਇਆ ਹੈ ਪਰ ਤੇਜ ਓਨਾ ਜ਼ਿਆਦਾ ਵੱਧ ਗਿਆ ਹੈ। ਨਵੇਂ ਯਰੂਸ਼ਲਮ ਦੇ ਵਿੱਚ ਜੋ ਤੇਜ ਹੋਵੇਗਾ ਨਾ, ਉਹ ਸਾਰੀ ਦੁਨੀਆ ਨੂੰ ਦਿਖਾਈ ਦੇਵੇਗਾ ਕਿ ਇਹ ਉਹ ਵਿਅਕਤੀ ਹੈ ਜਿਹੜਾ ਯੀਸ਼ੂ ਮਸੀਹ ਲਈ ਕੀ ਸਹਿੰਦਾ ਰਿਹਾ ਹੈ, ਦੁੱਖ ਸਹਿੰਦਾ ਰਿਹਾ, ਕਸ਼ਟ ਸਹਿੰਦਾ ਰਿਹਾ, ਨਿੰਦਿਆ ਸਹਿੰਦਾ ਰਿਹਾ, ਬਦਨਾਮੀ ਸਹਿੰਦਾ ਰਿਹਾ। ਅੱਜ ਦੁਨੀਆ ਸਾਨੂੰ ਮਜ਼ਾਕ ਕਰਦੀ ਹੈ, ਕਰਨ ਦੋ, ਲੇਕਿਨ ਇੱਕ ਸਮਾਂ ਆਉਣ ਵਾਲਾ ਹੈ, ਅਸੀਂ ਆਤਮ ਸਰੀਰ ਦੇ ਵਿੱਚ ਹੋਵਾਂਗੇ, ਉੱਡਣਾ ਸਰੀਰ ਉਹ ਨਹੀਂ ਕਮਜ਼ੋਰ ਹੋਵੇਗਾ, ਉਸ ਸਰੀਰ ਨੂੰ ਕੋਈ ਬਿਮਾਰੀ ਨਹੀਂ ਹੋਵੇਗੀ। ਉਸ ਦੇਸ਼ ਦੇ ਵਿੱਚ ਅਸੀਂ ਜਾਣ ਵਾਲੇ ਹਾਂ। ਐਸੇ ਦੇਸ਼ ਵਿੱਚ ਅਸਾਂ ਚਲੇ ਜਾਣਾ ਹੈ। ਮੈਂ ਚਾਹੁੰਦਾ ਸਭ ਮਿਲ ਕੇ ਗਾਈਏ। ਉਸ ਦੇਸ਼ ਦਾ ਰਾਜਾ ਹੈ ਯਿਸੂ, ਉੱਥੇ ਰੂਹ ਕੋਈ ਕਦੇ ਆਉਣੀ ਨਹੀਂ। ਉਸ ਦੇਸ਼ ਦਾ ਹਾਲੇਲੂਇਆ, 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 ਹਾਲੇਲੂਇਆ। ਆਪੀ ਉਸ ਦੇਸ਼ ਵਿੱਚ ਧਰਮੀ ਸਦਾ ਉੱਥੇ, ਉੱਥੇ ਮੌਤ ਤੇ ਬਿਮਾਰੀ ਦਾ ਕੋਈ ਨਾਮ ਨਹੀਂ, ਕਦੇ ਵੀ ਗਰੀਬੀ ਹੋਣੀ ਨਹੀਂ। ਉੱਥੇ ਮੌਤ ਤੇ ਬਿਮਾਰੀ ਦਾ ਕੋਈ ਨਾਮ ਨਹੀਂ, ਕਦੇ ਵੀ ਗਰੀਬੀ ਹੋਣੀ ਨਹੀਂ। ਐਸੇ ਦੇਸ਼ ਵਿੱਚ ਅਸਾਂ ਚੱਲੇ। ਉਸ ਦੇਸ਼ ਦਾ ਰਾਜਾ ਹੈ ਯਿਸੂ, ਕੋਈ ਗੱਲ ਉਸ ਦੇਸ਼ ਦਾ। Hallelujah, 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 hallelujah. ਹੀਰੇ ਤੇ ਜਵਾਹਰਾਂ ਦੇ ਉਹ ਨਾਲ ਬਣੀ, ਪ੍ਰਭੂ ਯਿਸੂ ਤੇ ਉਹਦੀ ਹੀਰੇ ਤੇ ਜਵਾਹਰਾਂ ਦੇ ਉਹ ਨਾਲ ਬਣੀ। ਪ੍ਰਭੂ ਯਿਸੂ ਤੇ ਉਹਦੀ ਰੀਤ ਕਰੀਏ। ਉਸ ਨਗਰੀ ਦਾ ਚੌਂਕ ਖਾਲਿਸ ਸੋਨੇ ਦਾ, ਮਿੱਟੀ ਉੱਥੇ ਕਦੇ ਹੋਣੀ, ਮਿੱਟੀ ਉੱਥੇ ਕਦੇ ਹੋਣੀ ਨਹੀਂ। ਐਸੇ ਦੇਸ਼ ਵਿੱਚ ਜਿੱਥੇ ਭੁੱਖ ਤੇ ਪਿਆਸ ਹੋਣੀ ਨਹੀਂ, ਉਸ ਦੇਸ਼ ਦਾ ਉੱਥੇ ਰੂਹ ਕੋਈ ਕਦੇ ਰੋਣੀ ਨਹੀਂ। ਉਸ ਦੇਸ਼ ਦਾ। ਸਾਰੇ hallelujah, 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 hallelujah. ਉਸ ਦੇਸ਼ ਦੇ ਵਿੱਚ ਅਸੀਂ ਜਾਣ ਵਾਲੇ ਆ ਜਿੱਥੇ ਨਾ ਤੇ ਭੁੱਖ ਹੋਣੀ ਆ, ਨਾ ਪਿਆਸ ਹੋਣੀ ਆ, ਨਾ ਬਿਮਾਰੀ ਹੋਣੀ ਆ, ਨਾ ਮੌਤ ਹੋਣੀ ਆ, ਨਾ ਹੀ ਤੰਗੀ ਹੋਣੀ ਆ ਤੇ ਨਾ ਹੀ ਕੋਈ ਕੰਮ ਕਰਨ ਦੀ ਜ਼ਰੂਰਤ ਪਵੇਗੀ। ਹਾਲੇਲੂਇਆ। ਹਮੇਸ਼ਾ ਦਾ ਆਰਾਮ ਔਰ ਆਨੰਦ ਹੀ ਆਨੰਦ ਹੋਵੇਗਾ। ਅੱਜ ਜੋ ਲੋਕ ਪਰੇਸ਼ਾਨ ਹੁੰਦੇ ਆ, ਪਰੇਸ਼ਾਨ ਨਾ ਹੋਈਏ, ਦੁਖੀ ਨਾ ਹੋਈਏ, ਹੌਸਲਾ ਨਾ ਹਾਰੀਏ, ਆਪਣੇ ਪ੍ਰਭੂ ਤੇ ਵਿਸ਼ਵਾਸ ਰੱਖੀਏ। ਉਹ ਆਪਣੇ ਵਾਅਦੇ ਦਾ ਪੱਕਾ ਆ, ਉਹ ਕਦੇ ਬਦਲਦਾ ਹੀ ਨਹੀਂ। ਸੋ ਆਈਏ ਪਰਮੇਸ਼ਰ ਦਾ ਵਚਨ ਹੋਰ ਪੜ੍ਹ ਲਈਏ। ਪਰਮੇਸ਼ਰ ਸਾਨੂੰ ਦੁੱਖਾਂ ਦੇ ਦੁਆਰਾ ਸਾਡੇ ਵਿਸ਼ਵਾਸ ਨੂੰ ਪਰਖਦਾ ਆ ਔਰ ਪਰਖਿਆ ਹੋਇਆ ਵਿਸ਼ਵਾਸ ਨਾਸ਼ ਹੋਣ ਵਾਲੇ ਸੋਨੇ ਤੋਂ ਵੀ, ਭਾਵੇਂ ਉਹ ਅੱਗ ਵਿੱਚ ਵੀ ਤਾਇਆ ਜਾਵੇ, ਅੱਤ ਭਾਰੇ ਮੁੱਲ ਦਾ ਹੈ। ਯਸ਼ਾਇਆ 48 ਦਾ 10 ਵਚਨ ਪੜ੍ਹੀਏ। ਯਸ਼ਾਇਆ 48:10 ਵਚਨ।
ਵੇਖ, ਮੈਂ ਤੈਨੂੰ ਤਾਇਆ, ਪਰ ਚਾਂਦੀ ਵਾਂਗੂ ਨਹੀਂ। ਮੈਂ ਤੈਨੂੰ ਦੁੱਖ ਦੀ ਵਿੱਚ ਪ੍ਰਗਟਾਇਆ ਹੈ।
देख, मैंने तुझे निर्मल तो किया, परंतु चांदी के समान नहीं। मैंने दुख की भट्टी में परख कर तुझे चुन लिया है।
ਹਾਲੇਲੂਇਆ। ਇਧਰ ਸ਼ਬਦ ਆਇਆ, ਪਰਮੇਸ਼ਰ ਕਹਿ ਰਿਹਾ ਆ, ਮੈਂ ਤੈਨੂੰ ਦੁੱਖ ਦੀ ਭੱਠੀ ਵਿੱਚ ਪਾਇਆ ਹੈ। ਪਰਮੇਸ਼ਰ ਕੀ ਕਹਿ ਰਿਹਾ? ਮੈਂ ਤੈਨੂੰ ਦੁੱਖ ਦੀ ਭੱਠੀ ਵਿੱਚ। ਇਸ ਦਾ ਮਤਲਬ ਸ਼ੈਤਾਨ ਨਹੀਂ ਸਾਨੂੰ ਪਾ ਸਕਦਾ। ਇੱਧਰ ਦੇਖੀਏ ਉੱਪਰ, ਅਗਰ ਤੁਹਾਡੇ ਸਰੀਰ 'ਚ ਬਿਮਾਰੀ ਆ, ਤੁਸੀਂ ਦੁੱਖ ਦੀ ਭੱਠੀ 'ਚੋਂ, ਤੰਗੀ ਚੱਲ ਰਹੀ ਆ, ਬਿਜ਼ਨਸ ਨਹੀਂ ਚੱਲ ਰਿਹਾ, ਕੋਈ ਕੰਮ ਨਹੀਂ ਮਿਲ ਰਿਹਾ, ਤੇ ਇਸ ਦੁੱਖ ਦੀ ਭੱਠੀ 'ਚ ਤੁਹਾਨੂੰ ਸ਼ੈਤਾਨ ਨੇ ਨਹੀਂ, ਪਰਮੇਸ਼ਰ ਨੇ ਪਾਇਆ। ਪਰਮੇਸ਼ਰ ਕੀ ਕਹਿ ਰਿਹਾ? ਮੈਂ ਤੈਨੂੰ ਦੁੱਖ ਦੀ ਭੱਠੀ ਵਿੱਚ ਪਾ ਕੇ ਪਰਖ ਕੇ ਚੁਣ ਲਿਆ ਆ ਆਪਣੇ ਕੰਮ ਦੇ ਲਈ, ਆਪਣੀ ਮਹਿਮਾ ਦੇ ਲਈ। ਇਸ ਲਈ ਨਿਰਾਸ਼ ਨਹੀਂ ਹੋਣਾ ਕਦੇ। ਕੁਝ ਲੋਕਾਂ ਦੇ ਸ਼ੈਤਾਨ ਨੇ ਸ਼ਰਾਪ ਦੇ ਦਿੱਤਾ ਹੈ, ਸ਼ੈਤਾਨ ਦਾ ਸ਼ਰਾਪ ਪੈ ਗਿਆ, ਇਹ ਸ਼ੈਤਾਨ ਵੱਲੋਂ ਆ, ਬਿਮਾਰੀ ਸ਼ੈਤਾਨ ਵੱਲੋਂ ਆ। ਭਾਈ ਨਹੀਂ, ਜਿਹੜੇ ਪਰਮੇਸ਼ਰ ਦੇ ਵਚਨ ਨੂੰ ਧਿਆਨ ਨਾਲ ਸੁਣਦੇ ਆ, ਜਿਨ੍ਹਾਂ ਨੂੰ ਗਿਆਨ ਆ, ਸ਼ੈਤਾਨ ਦਾ ਸਾਡੇ ਤੇ ਕੋਈ ਹੱਕ ਨਹੀਂ ਆ। ਸਾਡੇ ਤੇ ਹੱਕ ਆ ਪਰਮੇਸ਼ਰ ਦਾ। ਉਹ ਸਾਨੂੰ ਦੁੱਖ ਦੀ ਭੱਠੀ ਵਿੱਚ ਪਾਵੇ, ਉਹਦਾ ਧੰਨਵਾਦ। ਉਹ ਸਾਨੂੰ ਤੰਗੀ 'ਚ ਲੈ ਕੇ ਜਾਵੇ, ਪਰਮੇਸ਼ਰ ਦਾ ਧੰਨਵਾਦ। ਜੋ ਵੀ ਸਾਡੇ ਜੀਵਨ 'ਚ ਪਰਮੇਸ਼ਰ ਕਰਦਾ ਆ, ਉਸ ਲਈ ਪਰਮੇਸ਼ਰ ਦਾ ਧੰਨਵਾਦ। ਸ਼ੈਤਾਨ ਨਹੀਂ, ਪਰਮੇਸ਼ਰ ਸਾਨੂੰ ਦੁੱਖ ਦੀ ਭੱਠੀ 'ਚ ਪਾਉਂਦਾ ਹੈ, ਸਾਡੇ ਵਿਸ਼ਵਾਸ ਦੀ ਪਰਖ ਕਰਦਾ ਹੈ। ਔਰ ਪਰਖਿਆ ਹੋਇਆ ਵਿਸ਼ਵਾਸ ਨਾਸ਼ ਹੋਣ ਵਾਲੇ ਸੋਨੇ ਨਾਲੋਂ ਵੀ ਅੱਤ ਭਾਰੇ ਮੁੱਲ ਦਾ ਹੈ। ਇੱਕ ਵਚਨ ਅਸੀਂ ਹੋਰ ਪੜ੍ਹੀਏ, ਜ਼ਕਰੀਆ ਦੀ ਕਿਤਾਬ ਉਸ ਦਾ 13 ਅਧਿਆਏ 9 ਵਚਨ। ਜ਼ਕਰੀਆ 13 ਕਾ 9।
ਮੈਂ ਇੱਕ ਤਿਹਾਈ ਨੂੰ ਅੱਗ ਵਿੱਚ ਪਾਵਾਂਗਾ, ਮੈਂ ਉਹਨੂੰ ਤਾਵਾਂਗਾ ਜਿਵੇਂ ਚਾਂਦੀ ਤਾਈ ਜਾਂਦੀ ਹੈ। ਮੈਂ ਉਹਨੂੰ ਪਰਖਾਂਗਾ ਜਿਵੇਂ ਸੋਨਾ ਪਰਖੀਦਾ ਹੈ। ਉਹ ਮੇਰਾ ਨਾਮ ਲੈ ਕੇ ਪੁਕਾਰਨਗੇ, ਮੈਂ ਉਹਨਾਂ ਨੂੰ ਉੱਤਰ ਦਿਆਂਗਾ। ਮੈਂ ਆਖਾਂਗਾ, ਇਹ ਮੇਰੀ ਪਰਜਾ ਹੈ। ਉਹ ਆਖਣਗੇ, ਯਹੋਵਾ ਮੇਰਾ ਪਰਮੇਸ਼ਵਰ ਹੈ।
ਜੀ।
उस तिहाई को मैं आग में डालकर ऐसा निर्मल करूंगा,
ਇਹ उस तिहाई को मैं डालकर ऐसा निर्मल करूंगा
जैसा रूपा निर्मल किया जाता है, और ऐसा जांचूंगा जैसा सोना जांचा जाता है।
जी।
वे मुझसे प्रार्थना किया करेंगे और मैं उनकी सुनूंगा।
जी।
मैं उनके विषय में कहूंगा, यह मेरी प्रजा है, और वे मेरे विषय में कहेंगे, यहोवा हमारा परमेश्वर है।
Praise the Lord.
ਪਰਮੇਸ਼ਰ ਕੀ ਕਹਿ ਰਿਹਾ? ਮੈਂ ਇੱਕ ਤਿਹਾਈ ਨੂੰ ਕਾਹਦੇ ਚ ਪਾਵਾਂਗਾ? ਕਾਹਦੇ ਚ? ਕਾਹਦੇ ਵਿੱਚ? ਕਾਹਦੇ ਵਿੱਚ? ਔਰ ਕੀ ਕਰਾਂਗਾ? ਪਰਖਾਂਗਾ। ਚਾਂਦੀ ਵਾਂਗੂ ਨਹੀਂ, ਸੋਨੇ ਵਾਂਗੂ, ਜਿਸ ਤਰ੍ਹਾਂ ਸੋਨਾ ਪਰਖੀਦਾ ਹੈ। ਤਦ ਜਦੋਂ ਮੈਂ ਇਹਨਾਂ ਨੂੰ ਭੱਠੀ ਚੋਂ ਬਾਹਰ ਕੱਢਾਂਗਾ ਨਾ, ਤਦ ਉਹ ਵੀ ਚਮਕਣਗੇ ਔਰ ਮੈਂ ਕਵਾਂਗਾ ਇਹ ਮੇਰੀ ਦੁਲਹਨ ਹੈ। ਉਧਰ ਤੇ ਪਰਜਾ ਲਿਖਿਆ ਨਾ, ਲਿਖਿਆ ਨਾ, ਲੇਕਿਨ ਵਿਸ਼ਾ ਕੀ ਸਿੱਖ ਰਿਹਾ? ਰਾਜਕੁਮਾਰੀ ਦਾ ਵਸਤਰ ਕਿਹੋ ਜਿਹਾ ਹੈ? ਸੁਨਹਿਰੀ, ਸੋਨੇ ਦਾ ਕੱਢਿਆ ਹੋਇਆ। ਔਰ ਉੱਤੇ ਕੀ ਕੀਤੇ ਗਏ? ਬੂਟੇ ਕੱਢੇ ਗਏ, ਕਢਾਈ ਦਾ ਕੰਮ ਕੀਤਾ ਗਿਆ ਹੈ। ਔਰ ਸਭ ਤੋਂ ਪਹਿਲਾਂ ਤੇ ਯਿਸੂ ਮਸੀਹ ਦੀ ਕਲੀਸਿਆ ਦਾ ਜੋ ਲਿਬਾਸ ਹੈ ਉਹ ਸੁਨਹਿਰੀ ਹੋਵੇ, ਪਰਖਿਆ ਹੋਇਆ ਵਿਸ਼ਵਾਸ ਦਿਖਣਾ ਚਾਹੀਦਾ ਹੈ। ਲਿਬਾਸ ਬਾਹਰ ਦਿਖਦਾ ਕਿ ਨਹੀਂ? ਪਾਇਆ ਲਿਬਾਸ ਬਾਹਰ ਦਿਖਦਾ ਹੈ? ਤਾਂ ਹੀ ਤਾਂ ਪਤਾ ਲੱਗਦਾ ਨਾ ਸੁਨਹਿਰੀ ਹੈ, ਸੋਨੇ ਦਾ ਹੈ। ਤਾਂ ਸਾਡਾ ਵਿਸ਼ਵਾਸ ਦੂਸਰਿਆਂ ਨੂੰ ਦਿਖਾਈ ਦੇਣਾ ਹੈ ਕਿ ਅਸੀਂ ਯਿਸੂ ਮਸੀਹ ਤੇ ਕੀ ਕਰਦੇ ਹਾਂ? ਵਿਸ਼ਵਾਸ ਕਰਦੇ ਹਾਂ। ਅਗਲੀ ਗੱਲ ਹੈ ਬੂਟੇ ਕੱਢੇ ਹੋਏ ਪਹਿਰਾਵਾ ਪਹਿਨੀ ਹੋਈ ਰਾਜਾ ਦੇ ਕੋਲ ਪਹੁੰਚਾਈ ਜਾਏਗੀ। ਕਸ਼ਟਾਂ ਦੇ ਦੁਆਰਾ ਸੁਨਹਿਰੀ ਲਿਬਾਸ ਤਾਂ ਹੈ, ਪਰਖਿਆ ਹੋਇਆ ਵਿਸ਼ਵਾਸ ਤਾਂ ਹੈ, ਲੇਕਿਨ ਬੂਟੇ ਕੱਢੇ ਹੋਏ। ਔਰ ਪਿਛਲੀ ਵਾਰ ਮੈਂ ਤੁਹਾਨੂੰ ਦੱਸਿਆ ਸੀ ਕਿ ਇੱਕ ਕੱਪੜੇ ਨੂੰ ਜਦੋਂ ਫਰੇਮ ਦੇ ਵਿੱਚ ਕੱਸਦੇ ਆ ਤੇ ਫਿਰ ਭੈਣਾਂ ਬਾਰ-ਬਾਰ ਇੱਕ ਲੰਬੀ ਜਿਹੀ ਸੂਈ ਦੀ, ਨਿੱਕੀ ਵੀ ਨਹੀਂ, ਐਡੀ ਲੰਬੀ, ਫਿਰ ਬਾਰ-ਬਾਰ ਸੂਈ, ਬਾਰ-ਬਾਰ ਸੂਈ, ਸੁਰਾਖ ਹੋ ਰਹੇ ਆ, ਧਾਗੇ ਨਾਲ ਕਢਾਈ ਹੁੰਦੀ ਜਾ ਰਹੀ ਆ। ਫਿਰ ਕਢਾਈ ਦੇ ਬਾਅਦ ਫੁੱਲ ਨਜ਼ਰ ਆਉਂਦੇ। ਤੋ ਜਦ ਤੱਕ ਕਢਾਈ ਹੋ ਰਹੀ ਹੈ, ਜਦ ਤੱਕ ਸਾਡੇ ਜੀਵਨ 'ਚ ਕਸ਼ਟ ਆ, ਤਦ ਦਿਖਾਈ ਨਹੀਂ ਦੇਣਾ। ਜਦ ਪੂਰੇ ਬੂਟੇ ਕੱਢੇ ਜਾਣਗੇ ਨਾ, ਤਦ ਲਿਬਾਸ ਕੀ ਦੇਗਾ? ਦਿਖਾਈ ਦੇਗਾ। ਜਦ ਮੈਂ ਵੀ ਪਰਮੇਸ਼ਰ ਦੀ ਸੇਵਕਾਈ 'ਚ ਕਰੀਬ ਅੱਜ ਤੋਂ 22 ਸਾਲ ਪਹਿਲਾਂ ਜਦੋਂ ਕਦਮ ਰੱਖਿਆ, ਤਾਂ ਕਸ਼ਟ ਹੀ ਕਸ਼ਟ, ਕਸ਼ਟ ਹੀ ਕਸ਼ਟ, ਬਿਮਾਰ ਹੀ ਬਿਮਾਰ। 15 ਦਿਨ ਤੱਕ ਤਾਂ ਅਸੀਂ ਦੋਨੋਂ ਹੀ ਬਿਮਾਰ, ਬੇਟਾ ਛੋਟਾ ਹੀ ਹੈ। ਆਉਂਦਿਆਂ ਸਾਰ ਹੀ ਪਹਿਲਾ ਫਲ ਹੀ ਕੀ ਮਿਲ ਗਿਆ? ਦੋਨੋਂ ਹੀ ਬਿਮਾਰ ਲਗਭਗ 15 ਦਿਨ ਤੱਕ। ਠੀਕ ਹੈ ਜੀ, ਇੱਕ ਦੂਜੇ ਦੀ ਬਾਤ ਪੁੱਛਣ ਵਾਲਾ ਕੋਈ ਚਾਹੀਦਾ ਨਾ।
ਲੇਕਿਨ ਉਹ ਸਮਾਂ ਔਰ ਅੱਜ ਦਾ ਸਮਾਂ, ਅੱਜ ਕੁਝ ਬੂਟੇ ਕੱਢੇ ਦਿਖ ਰਹੇ ਤੁਹਾਨੂੰ? ਤੁਹਾਨੂੰ ਦਿਖ ਰਹੇ ਆ? ਬੂਟੇ ਦਿਖਾਈ ਦੇ ਰਹੇ ਆ? ਜੀ ਹਾਂ, ਇਹ ਕਸ਼ਟਾਂ ਦੇ ਦੁਆਰਾ ਹੀ ਬੂਟੇ ਬਣੇ ਆ, ਕਢਾਈ ਦਾ ਕੰਮ ਕੀਤਾ ਗਿਆ ਆ। ਇਸ ਲਈ ਮੈਂ ਤੁਹਾਨੂੰ ਵੀ ਕਹਿਣਾ, ਆਪਣੇ ਪਰਮੇਸ਼ਰ ਤੇ ਨਾ ਭਰੋਸਾ ਰੱਖੀਏ। ਜੋ ਕੰਮ ਚੱਲਦਾ ਪਿਆ ਨਾ, ਅਜੇ ਫਰੇਮ 'ਚ ਕੱਸਿਆ ਆ, ਭੁੜਕ ਭੁੜਕ ਕੇ ਬਾਹਰ ਨਾ ਨਿਕਲੋ। ਫਰੇਮ 'ਚ ਕੱਸਿਆ ਆ, ਨਿਕਲ ਸਕਦੇ ਹੀ ਨਹੀਂ ਜਦ ਤੱਕ ਕੀ ਨਾ ਹੋ ਜਾਵੇ ਕਢਾਈ ਦਾ ਕੰਮ ਪੂਰਾ। ਤੁਸੀਂ ਤੇ ਪ੍ਰਾਰਥਨਾ ਕਰੋਗੇ, ਆ ਬਿਮਾਰੀ ਯਿਸੂ ਮਸੀਹ ਦੇ ਨਾਲ ਦੂਰ ਹੋ ਜਾ। ਠੀਕ, ਉਹਨੇ ਸੁਣ ਲਿਆ, ਬਿਮਾਰੀ ਨੇ ਸੁਣ ਲਿਆ, ਸ਼ੈਤਾਨ ਨੇ ਵੀ ਸੁਣ ਲਿਆ, ਪਰ ਕੱਪੜਾ ਫਰੇਮ 'ਚ ਕੱਸਿਆ ਨਾ ਜੀ, ਅਜੇ ਕੁਝ ਬੂਟੇ ਪੈਣ ਵਾਲੇ ਰਹਿੰਦੇ ਆ। ਇਸ ਲਈ ਹੌਸਲਾ ਰੱਖੋ, ਧੀਰਜ ਰੱਖੋ, ਕੰਮ ਪੂਰਾ ਲੈਣ ਦਿਓ, ਤਦ ਆਪਣੇ ਆਪ ਹੀ ਫਰੇਮ ਢਿੱਲਾ ਹੋ ਜਾਵੇਗਾ ਤੇ ਕੱਪੜਾ ਬਾਹਰ, ਤੇ ਜਦੋਂ ਹੀ ਪਹਿਨਿਆ ਹੋਏਗਾ ਤੇ ਫੁੱਲ ਸਾਰਿਆਂ ਨੂੰ ਕੀ ਦੇਣਗੇ? ਹਾਲੇਲੂਇਆ। ਆਓ ਆਪਣੇ ਸਿਰਾਂ ਨੂੰ ਝੁਕਾਈਏ, ਅੱਖਾਂ ਨੂੰ ਬੰਦ ਕਰੀਏ, ਆਪਣੇ ਜੀਵਨ ਤੇ ਵਿਚਾਰ ਕਰੀਏ।